ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਆ ਜੀ ਅੱਜ ਇੱਕ ਨਵਾਂ ਬਲੌਗ ਪਾਉਣ। ਆਏ ਤੇ ਜੀ ਬਰਸੀਨ ਵੱਢਣ, ਲੱਦ ਲਿਆ ਜੀ ਬਰਸੀਨ, ਲਿਜਾਨੇ ਜੀ ਮਾਗਰ ਮੋਟਰ ਤੇ, ਮਾਗਰਲੀ ਮੋਟਰ ਤੇ। ਚੱਲੇ ਤੇ ਜੀ ਆਪਾਂ ਆਪਣਾ ਬਰਸੀਨ ਲੱਦ ਕੇ ਆਪਣੀ ਗੱਡੀ ਤੇ, ਰੇੜਾ ਕਹਿੰਦੇ ਨੇ ਜੀ, ਜੋੜਿਆ ਹੋਇਆ ਨਾਲ ਬਲਦ। ਦੇਖੋ ਜੀ ਲਵੇ ਖੜੇ ਨੇ ਆਪਣੇ ਜੌਂ, ਦੇ ਰਹੇ ਨੇ ਪੂਰੀ ਹਰੇ ਬਾਈ। ਆਹ ਗੰਨਾ ਜੀ ਵੱਢਿਆ ਵਾ, ਲੱਗ ਗਿਆ ਜੀ ਦੁਬਾਰਾ ਫੁੱਟਣ ਗੰਨਾ ਵੀ। ਬੜਾ ਨਜ਼ਾਰਾ ਆਉਂਦਾ ਪਿਆ ਬਹਿ ਕੇ ਗੱਡੀ ਦੇ ਉੱਪਰ। ਆਪਾਂ ਚੱਲੇ ਤੇ ਜੀ ਹੁਣ ਪੰਪ ਸਮਰਾਉਣ ਵਾਸਤੇ ਪਟਿਆਲੇ ਨੂੰ। ਰੱਖ ਲਏ ਤੇ ਜੀ ਆਪਣੇ ਆਪਣੇ ਪੰਪ ਗੱਡੀ ਦੇ ਵਿੱਚ। ਜਾ ਰਹੇ ਜੀ ਹੁਣ ਰਾਸਤੇ ਦੇ ਵਿੱਚ ਪੰਪ ਸਮਰਾਉਣ ਵਾਸਤੇ। ਮਿਲਦੇ ਆ ਜੀ ਤੁਹਾਨੂੰ ਅੱਗੇ ਜਾ ਕੇ ਵੀਡੀਓ ਦੇ ਵਿੱਚ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਪਹੁੰਚ ਗਏ ਤੇ ਜੀ ਆਪਾਂ ਪੰਪ ਵਾਲੇ ਦੇ। ਆ ਗਏ ਤੇ ਜੀ ਪੰਪ ਲੈ ਕੇ ਆਪਾਂ ਇਹਨਾਂ ਲਵੇ, ਬਾਈਆਂ ਲਵੇ। ਲੱਗੇ ਨੇ ਜੀ ਪੰਪ ਚੈੱਕ ਕਰਨ। ਦੇਖਦੇ ਜੀ ਕੀ ਫਾਲਟ ਆ ਪੰਪਾਂ 'ਚ, ਨਾਲੇ ਕਰਾਉਂਦੇ ਆ ਪੰਪਾਂ ਦੀ ਸਰਵਿਸ। ਉਹ ਲੱਗੇ ਜੀ ਇੱਕ ਮੁੰਡਾ ਸਮਾਰਨ, ਇੱਕ ਮੁੰਡਾ ਇੱਧਰ ਲੁੱਕ ਗਿਆ ਥੋੜਾ ਜਿਹਾ, ਕਹਿੰਦਾ ਮੈਂ ਕੈਮਰੇ ਸਾਹਮਣੇ ਨਹੀਂ ਆਉਣਾ। ਦਿਖਾਉਣਾ ਜੀ ਤੁਹਾਨੂੰ ਫਿਰ ਕੀ ਫਾਲਟ ਦਾ ਪੰਪਾਂ 'ਚ। ਕਰਾ ਲਏ ਜੀ ਆਪਾਂ ਸੈੱਟ, ਫਿਰ ਮਿਲਦੇ ਜੀ। ਲੱਗੇ ਹੋਏ ਨੇ ਜੀ ਆਪਣੇ ਮੁੰਡਾ ਪੰਪ ਸਮਾਰਨ, ਨਾਲੇ ਮੰਗਾ ਲਈ ਤੇ ਇਹਨਾਂ ਨੇ ਚਾਹ, ਲੱਗਿਆ ਪੀਣ ਚਾਹ। ਜਿਹਨੇ ਪੀਣੀ ਆ ਜਾਓ ਪੀ ਲਓ ਚਾਹ, ਫੇਰ ਨਾ ਕਿਹੋ ਵੀ ਪੁੱਛੀ ਨਹੀਂ ਚਾਹ ਕਿਸੇ ਨੂੰ। ਬਹੁਤ ਮਿਹਨਤ ਕਰ ਰਿਹਾ ਜੀ ਪੰਪ ਪਰ ਮੁੰਡਾ। ਦੇਖ ਵੀ ਦੇਖ ਵੀ ਮੁੰਡਿਆ, ਇੱਧਰ ਨੂੰ ਹੈਲੋ ਕਰਦੇ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ।
ਆਹ ਮੁੰਡਾ ਜੀ ਜਿਹੜਾ ਮੁੰਡਾ ਸੰਗਦਾ ਜੀ ਕੈਮਰੇ ਮੂਹਰੇ ਆਉਣ ਤੇ, ਦੇਖੋ ਕਿਵੇਂ ਹੱਸ ਰਿਹਾ ਹੈ। ਪੰਪ ਘੱਟ ਸਮਾਰ ਰਿਹਾ ਹੈ, ਹੱਸ ਜ਼ਿਆਦਾ ਰਿਹਾ।
ਪੰਪ ਸਮਰਾ ਕੇ ਆ ਗਏ ਤੇ ਜੀ ਘਰਾਂ, ਘਰ ਤੋਂ ਆ ਗਏ ਤੇ ਜੀ ਹੁਣ ਮੋਟਰ ਤੇ। ਸ਼ਾਮ ਹੋ ਗਈ ਤੀ ਜੀ, ਅੱਗੇ ਤੇ ਗੇੜਾ ਕੱਢਣ ਵਾਸਤੇ ਮੋਟਰ ਤੇ। ਦੇਖੋ ਜੀ, ਇੱਧਰ ਗੰਨਾ ਖੜਾ ਆਪਣਾ, ਜੰਮ ਰਿਹਾ ਗੰਨਾ। ਇੱਧਰ ਕਣਕ ਖੜੀ ਆ। ਅਗਲੀਆਂ ਵੀਡੀਓ ਲੈ ਕੇ ਆਵਾਂਗੇ ਜੀ ਆਪਾਂ ਥੋੜ੍ਹੀ ਜਿਹੀ ਖੇਤੀ ਦੇ ਰਿਲੇਟਡ, ਗੰਨੇ ਬਾਰੇ ਦੱਸਾਂਗੇ, ਮੁੱਢੇ ਗੰਨੇ ਬਾਰੇ ਦੇਵਾਂਗੇ ਜਾਣਕਾਰੀ। ਇੱਕ ਆਪਣੇ ਚੈਨਲ ਨੂੰ ਜਿਹੜਾ ਵੀਡੀਓ ਦੇਖਦਾ ਵੀਰੇ, ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਜਿਹੜਾ ਵੀ ਆਪਣੀ ਆਪਣੀ ਵੀਡੀਓ ਦੇਖਦਾ। ਸ਼ੇਅਰ, ਕਮੈਂਟ ਨਾਲੇ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਦੇਖਣ ਲਈ ਜੀ ਧੰਨਵਾਦ, thank you.